ਇਸ ਵਕਤ ਦੀ ਵੱਡੀ ਖਬਰ ਪੰਜਾਬ ਦੇ ਪਾਣੀ ਨੂੰ ਲੈ ਕੇ ਸਾਹਮਣੇ ਆ ਰਹੀ ਹੈ ਤੇ ਦੱਸ ਦਈਏ ਕਿ ਉੱਥੇ ਹਰਿਆਣਾ ਨੂੰ ਪਾਣੀ ਦੇਣ ਦੇ ਉੱਤੇ ਲਗਾਤਾਰ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਹੁਣ ਅਕਾਲੀ ਦਲ ਵੀ ਇਸ ਗੱਲ ਤੋਂ ਬਾਅਦ ਭੜਕਦਾ ਹੋਇਆ ਨਜ਼ਰ ਆ ਰਿਹਾ ਹੈ। ਸੁਖਬੀਰ ਸਿੰਘ ਬਾਦਲ ਨੇ ਵੱਡੇ ਪ੍ਰਦਰਸ਼ਨ ਦਾ ਐਲਾਨ ਤੱਕ ਕਰ ਦਿੱਤਾ ਹੈ ਤੇ ਦੂਜੇ ਪਾਸੇ ਪੰਜਾਬ ਸਰਕਾਰ ਦੇ ਉੱਤੇ ਲਗਾਤਾਰ ਪਲਟਵਾਰ ਕੀਤੇ ਜਾ ਰਹੇ ਨੇ ਤੇ ਬੰਟੀ ਰੋਮਾਣਾ ਦਾ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬੀਆਂ ਦੇ ਨਾਲ ਧੋਖਾ ਹੋਇਆ ਹੈ ਤੇ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਜਿਹੜੇ ਕਿ ਲਗਾਤਾਰ ਸਵਾਲ ਉਠਾਏ ਜਾ ਰਹੇ ਨੇ ਤੇ ਉੱਥੇ ਹੀ ਹਰਿਆਣਾ ਨੂੰ ਪਾਣੀ ਦੇਣ ਦੇ ਉੱਤੇ ਸਿਆਸਤ ਵੀ ਭਖਦੀ ਹੋਈ ਨਜ਼ਰ ਆ ਰਹੀ ਹੈ। ਅਕਾਲੀ ਦਲ ਭੜਕਦਾ ਹੋਇਆ ਨਜ਼ਰ ਆ ਰਿਹਾ, ਲਗਾਤਾਰ ਪਲਟਵਾਰ ਤੱਕ ਕੀਤੇ ਜਾ ਰਹੇ ਨੇ। ਹੋਰ ਕੀ ਬ- ਕਹਿਣਾ ਹੈ ਬੰਟੀ ਰੋਮਾਣਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਨੂੰ, ਪੰਜਾਬ ਦੀ ਹੋਂਦ ਨੂੰ ਮੈਂ ਤਾਂ ਕਹੂੰਗਾ ਇਫੈਕਟ ਕਰ ਰਿਹਾ ਹੈ। ਆਪਾਂ ਸਾਰੇ ਦੇਖ ਰਹੇ ਹਾਂ, ਬੜੇ ਲੰਮੇ ਸਮੇਂ ਤੋਂ ਲੋਕਾਂ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਹੈ ਕਿ ਜਿੰਨੀਆਂ ਨੈਸ਼ਨਲ ਪਾਰਟੀਆਂ ਹੈ, ਚਾਹੇ ਉਹ ਭਾਜਪਾ ਹੈ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਮੇਰਾ ਕਹਿਣ ਤੋਂ ਭਾਵ ਜਿਹੜੀਆਂ ਦਿੱਲੀ ਤੋਂ ਚੱਲਦੀਆਂ ਪਾਰਟੀ ਹੈ, ਕਿਵੇਂ ਇਕਮੁੱਠ ਹੋ ਕੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੀਆਂ, ਕਿਵੇਂ ਇਕੱਠੀਆਂ ਹੋ ਕੇ ਹੌਲੀ ਹੌਲੀ ਪੰਜਾਬ ਦੇ ਹੱਕਾਂ ਨੂੰ ਖੋਰਾ ਲਾ ਰਹੀਆਂ ਤੇ ਪੰਜਾਬ ਦੇ ਵਿਰੁੱਧ ਇੱਕ ਸਾਜ਼ਿਸ਼ ਦੇ ਤਹਿਤ ਚਾਲਾਂ ਚੱਲ ਰਹੀਆਂ। ਹੁਣ ਤੁਸੀਂ ਵੇਖੋ, ਲੇਟੈਸਟ ਇਨਸੀਡੈਂਟ ਜਿਹੜਾ, ਲੇਟੈਸਟ ਇਨਸਟੈਂਸ ਜਿਹੜਾ ਆਇਆ ਹੈ, ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਫੈਸਲਾ ਹੋਇਆ ਕਿ ਪਚਾਸੀ ਸੌ ਕਿਊਸਿਕ ਪਾਣੀ ਐਡੀਸ਼ਨਲ ਜਿਹੜਾ ਹਰਿਆਣੇ ਦੇ ਸ਼ੇਅਰ ਤੋਂ over and above, Haryana already ਆਪਦੇ ਹਿੱਸੇ ਦਾ ਪਾਣੀ ਇੱਕ ਸੌ ਚਾਰ ਪਰਸੈਂਟ ਵਰਤ ਚੁੱਕਿਆ, ਚਾਰ ਪਰਸੈਂਟ ਆਲਰੇਡੀ ਓਵਰ ਚੱਲ ਰਿਹਾ। ਜਿੰਨਾ ਉਸ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹੜਾ ਤਿੰਨੇ ਡੈਮਾਂ ਨੂੰ ਰੈਗੂਲੇਟ ਕਰਦਾ ਹੈ, ਭਾਖੜਾ ਡੈਮ, ਪੌਂਗ ਡੈਮ, ਰਣਜੀਤ ਸਾਗਰ ਡੈਮ, ਉਹਦੇ ਚੋਂ ਜਿੰਨਾ ਸਟੇਟਾਂ ਦਾ ਹਿੱਸਾ ਫਿਕਸ ਹੋਇਆ ਹੈ, ਹਰਿਆਣਾ ਇੱਕ ਸੌ ਚਾਰ ਪਰਸੈਂਟ ਆਪਦੇ ਹਿੱਸੇ ਦਾ ਆਲਰੇਡੀ ਪਾਣੀ ਵਰਤ ਚੁੱਕਿਆ। ਵੀਹ ਮਈ ਤੱਕ ਹਿੱਸਾ ਫਿਕਸ ਹੁੰਦਾ ਤੇ ਅੱਜ ਆਪਾਂ ਪਹਿਲੀ ਮਈ ਚ ਹੈ ਤੇ ਹਰਿਆਣਾ ਆਪਦਾ ਸ਼ੇਅਰ ਐਗਜ਼ੌਸਟ ਕਰ ਚੁੱਕਿਆ। ਹੁਣ ਪੰਜਾਬ ਦੇ ਸ਼ੇਅਰ ਚੋਂ, ਮੈਂ ਪੰਜਾਬ ਦਾ ਸ਼ੇਅਰ ਕਿਉਂ ਕਹਿ ਰਿਹਾ? ਕਿਉਂਕਿ ਪਾਣੀ ਤਾਂ ਉਹੀ ਹੈ। ਜੇ ਐਕਸਟਰਾ ਪਾਣੀ ਜਾਣਾ ਕਿਸੇ ਸੂਬੇ ਨੂੰ ਤਾਂ ਉਹ ਕਿਸੇ ਨਾ ਕਿਸੇ ਸਟੇਟ ਦਾ ਤਾਂ ਕੱਟਿਆ ਜਾਊਗਾ। ਪੰਜਾਬ ਦੇ ਸ਼ੇਅਰ ਚੋਂ ਪਚਾਸੀ ਸੌ ਕਿਊਸਿਕ ਐਕਸਟਰਾ ਪਾਣੀ ਹਰਿਆਣੇ ਨੂੰ ਦੇਣ ਦਾ ਜਿਹੜਾ ਫੈਸਲਾ ਕੀਤਾ ਗਿਆ, ਸਾਰੇ ਕਾਨੂੰਨਾਂ ਨੂੰ, ਸਾਰੇ ਰੂਲਸ ਤੇ ਰੈਗੂਲੇਸ਼ਨਸ ਨੂੰ ਛਿੱਕੇ ਟੰਗ ਕੇ ਫੈਸਲਾ ਹੋਇਆ। ਧੱਕਾ ਦੇਖੋ ਤੁਸੀਂ ਕਿੰਨਾ ਹੋ ਰਿਹਾ। ਜਦੋਂ ਤੁਹਾਨੂੰ ਯਾਦ ਹੋਵੇ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਬੋਰਡ ਵਿੱਚ ਪੰਜਾਬ ਦਾ ਇੱਕ ਨੁਮਾਇੰਦਾ ਮੈਂਡੇਟਰੀ ਹੁੰਦਾ ਸੀ। ਗਵਰਨਮੈਂਟ ਆਫ ਇੰਡੀਆ ਨੇ ਦੋ ਸਾਲ ਪਹਿਲਾਂ ਉਹ ਕਾਨੂੰਨ ਬਦਲ ਕੇ, ਆ ਮੇਰੇ ਕੋਲੇ ਖਬਰ ਹੈ, ਉਹ ਕਰਤਾ ਵੀ ਜੀ ਉਹ ਮੈਨੇਜ ਉਹ ਕਿਤੋਂ ਵੀ ਅਸੀਂ ਉਹ ਨੁਮਾਇੰਦਾ ਲੈ ਸਕਦੇ ਹਾਂ, ਜ਼ਰੂਰੀ ਨਹੀਂ ਕਿ ਪੰਜਾਬ ਦਾ ਇੱਕ ਮੈਂਬਰ ਉੱਥੇ ਹੋਵੇ। ਅਸੀਂ ਉਦੋਂ ਵੀ ਕਿਹਾ ਸੀ ਕਿ ਇਹ ਨੁਕਸਾਨ ਪੰਜਾਬ ਦਾ ਹੋਊਗਾ, ਪੰਜਾਬ ਦੇ ਪਾਣੀਆਂ ਤੇ ਡਾਕਾ ਵੱਜੂਗਾ, ਪੰਜਾਬ ਦਾ ਪਹਿਰੇਦਾਰ ਹੀ ਨਹੀਂ ਜਦੋਂ ਉੱਥੇ ਕੋਈ ਪਰਮਨੈਂਟ ਬੈਠਾ ਹੋਊਗਾ, ਉਦੋਂ ਪੰਜਾਬ ਦੇ ਹੱਕ ਸੁਰੱਖਿਅਤ ਕੌਣ ਰੱਖੂਗਾ? ਤੇ ਅੱਜ ਆਪਣੇ ਸਾਹਮਣੇ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜਾ ਫੈਸਲਾ ਹੈ, ਉਹ ਗੱਲ ਸੱਚ ਹੁੰਦੀ ਜਾ ਰਹੀ ਹੈ। ਹੁਣ ਤੁਸੀਂ ਇਹ ਵੇਖੋ ਜੀ, ਪਚਾਸੀ ਸੌ ਕਿਊਸੈਕ ਮੈਂ ਜ਼ਿਕਰ ਕੀਤਾ, ਮੀਟਿੰਗ ਹੋਈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ, ਸਾਰੀਆਂ ਪਾਰਟਨਰ ਸਟੇਟਸ ਉੱਥੇ ਵਿੱਚ ਬੈਠੀਆਂ, Punjab, Haryana, Rajasthan, Delhi, Government of India ਦਾ ਨੁਮਾਇੰਦਾ, ਜਿੰਨੀਆਂ ਬੀਜੇਪੀ ਰੂਲਡ ਸਟੇਟ ਸੀ ਸਾਰੀਆਂ ਹਰਿਆਣੇ ਦੇ ਨਾਲ ਇਕੱਠੀਆਂ ਹੋ ਕੇ ਇਹ ਫੈਸਲਾ ਕਰਾਇਆ, ਚਾਹੇ ਰਾਜਸਥਾਨ ਸੀ, ਚਾਹੇ ਦਿੱਲੀ ਸੀ, ਚਾਹੇ ਗਵਰਨਮੈਂਟ ਆਫ ਇੰਡੀਆ ਦਾ ਨੁਮਾਇੰਦਾ ਸੀ, ਫੈਸਲਾ ਕਰਾਇਆ ਕਿ ਹਰਿਆਣੇ ਨੂੰ ਪਾਣੀ ਮਿਲਣਾ ਚਾਹੀਦਾ ਐਕਸਟਰਾ। ਹਿਮਾਚਲ ਪ੍ਰਦੇਸ਼ ਵੀ ਪਾਰਟਨਰ ਸਟੇਟ ਹੈ, ਕਾਂਗਰਸ ਦੀ ਰੂਲਡ ਸਟੇਟ ਹੈ, ਉਹ ਵੀ ਪੰਜਾਬ ਦੇ ਹੱਕ ਦੇ ਵਿੱਚ, ਮੈਂ ਪੰਜਾਬ ਦਾ ਹੱਕ ਤਾਂ ਛੱਡੋ, ਕਾਨੂੰਨ ਤੇ ਨਹੀਂ ਬੋਲੇ। ਜੇ ਆਪਾਂ ਕਹੀਏ ਸਹੀ ਫੈਸਲੇ ਤੇ ਪਹਿਰਾ ਉਹਨਾਂ ਨੇ ਵੀ ਨਹੀਂ ਦਿੱਤਾ, ਉਹ ਵੀ ਪੰਜਾਬ।